ਮਾਨਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਏਜ ਦੇ ਦਿਸ਼ਾ ਨਿਰਦੇਸ਼ਾ ਹੈ ਬਟਾਲਾ ਪੁਲਿਸ ਨੂੰ ਉਦੋਂ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਅਸੀਂ ਇੱਕ ਆਈਐਸਆਈ ਬੈਕਡ دہشت گردਾਨਾ ਤਨਜ਼ੀਮ ਬੀਕੇਆਈ ਦੇ ਛੇ ਆਪਰੇਟਿਵਜ਼ ਕਾਬੂ ਕਰ ਲਏ ਇਹ ਜਿਹੜਾ ਮੋਡਿਊਲ ਚੱਲ ਰਿਹਾ ਸੀਗਾ ਇਹ ਇੱਕ ਫੋਰਨ ਬੇਸਡ ਐਂਟੀਟੀ ਮਨੂ ਅਗਵਾਨ ਚਲਾ ਰਿਹਾ ਸੀਗਾ ਤਾਂ ਇਹਦੇ ਚ ਇਹ ਸ਼ੁਰੂ ਦੇ ਵਿੱਚ ਮੈਂ ਦੱਸਣਾ ਚਾਹੁੰਨਾ ਕਿ ਇਦੇ ਵਿੱਚ ਪਿੱਛੇ ਪੰਜਾਬ ਪੁਲਿਸ ਸੈਂਟਰਲ ਏਜੰਸੀਜ਼ ਔਰ ਯੂਐਸ FBI ਦੇ ਕੋਆਰਡੀਨੇਸ਼ਨ ਰਾਹੀਂ ਇੱਕ ਹੈਪੀ ਪੁਸ਼ਿਆ ਨਾਮ ਦਾ ਇੱਕ ਬੀਕੇਆਈ ਟੈਰਰਿਸਟ ਯੂਐਸ ਫੜਿਆ ਗਿਆ ਤਾਂ ਉਹਨੇ ਕਾਫੀ ਸਾਰੀ ਵਾਰਦਾਤਾਂ ਪੰਜਾਬ ਦੇ ਵਿੱਚ ਕਰਾਈਆਂ ਸੀਗੀਆਂ ਉਸ ਉਹਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਜਿਹੜਾ ਵੈਕਿਊਮ ਕ੍ਰੀਏਟ ਹੋਇਆ ਪੰਜਾਬ ਦੇ ਵਿੱਚ ਉਸ ਚੀਜ਼ ਨੂੰ ਫਿਲ ਕਰਨ ਲਈ ਬੀਕੇਆਈ ਨੂੰ ਮੰਨੂ ਅਗਵਾਨ ਨੂੰ ਅੱਗੇ ਕਰਦਾ ਕਿ ਤੁਸੀਂ ਉਹਦੀ ਥਾਂ ਲੈ ਲਓ ਤਾਂ ਇਹਦੇ ਵਿੱਚ ਇਹਨੇ ਪਿੱਛੇ ਵੀ ਕੁਝ ਵਾਰਦਾਤਾ ਕਰਾਈਆਂ ਸੀਗੀਆਂ ਤਾਂ ਇਹ ਜਿਹੜੀ ਸਾਡੀ ਵਾਰਦਾਤ ਹੈਗੀ ਉਹਦੇ ਬਾਰੇ ਮੈਂ ਬਰੀਫ ਕਰਨਾ ਚਾਹਾਂਗਾ ਇਹ 16 ਮਈ ਨੂੰ ਰਾਤ ਕਰੀਬਨ ਸਾਢੇ 10 ਵਜੇ ਇੱਕ ਇਨਸੀਡੈਂਟ ਹੁੰਦਾ ਹੈ ਇੱਕ ਗ੍ਰੇਨੇਡ ਛੁੱਟਿਆ ਜਾਂਦਾ ਹੈ ਇੱਕ ਲਿਕਰ ਬੈਂਡ ਦੇ ਬਾਹਰ ਫੋਕਲ ਪੁਆਇੰਟ ਏਰੀਆ ਜਿਹੜਾ ਹੈਗਾ ਤਾਂ ਇਹਦੀ ਇਨਫਾਰਮੇਸ਼ਨ ਸਵੇਰ ਤੱਕ ਪੁਲਿਸ ਨੂੰ ਨਹੀਂ ਮਿਲਦੀ ਹੈ ਬਟ ਇਵੈਨਚੁਅਲੀ ਜਦੋਂ ਪੁਲਿਸ ਤੱਕ ਇਨਫੋਰਮੇਸ਼ਨ ਪਹੁੰਚਦੀ ਹੈ ਇਹਦੇ ਵਿੱਚ ਪਰਚਾ ਦਰਜ ਹੁੰਦਾ ਹੈ ਐਂਡ ਇਹਦੇ ਵਿੱਚ ਟੀਮਸ ਬਣਦੀਆਂ ਹਨ ਲੈਡ ਬਾਈ ਐਸਪੀ ਡੀ ਇਹਦੇ ਵਿੱਚ ਡੀਐਸਪੀ ਸਿਟੀ ਹੈਗੇ ਨੇ ਸੰਜੀਵ ਕੁਮਾਰ ਐਂਡ ਸਾਡੀ ਜਿਹੜੀ ਟੈਕਨੀਕਲ ਟੀਮ ਲੈਡ ਬਾਈ ਇਨਸਪੈਕਟਰ ਸੁਖਰਾਜ ਐਸਐਚਓ ਸਿਵਲ ਲਾਈਨ ਇਹ ਟੀਮਸ ਬਣਾ ਕੇ ਅਸੀਂ ਹਿਊਮਨੈਂਟ ਐਂਡ ਟੈਕਨੀਕਲ ਇਟ ਤੇ ਉਤੇ ਵਰਕਆਊਟ ਕਰਨਾ ਸਟਾਰਟ ਕਰਦਾ ਐਂਡ ਆਈ ਐਮ ਵੈਰੀ ਹੈਪੀ ਟੂ ਸ਼ੇਅਰ ਥੈਟ ਵਿਦਨ ਅ ਰਿਕਾਰਡ ਟਾਈਮ ਇਹ ਜਿਹੜਾ ਕੇਸ ਹੈ ਅਸੀਂ ਟਰੇਸ ਕਰ ਲਿਆ ਐਂਡ ਇਹਦੇ ਵਿੱਚ 6 ਬੰਦੇ ਅਸੀਂ ਕਾਬੂ ਕਰ ਲਿਆ ਸੋ ਜਿਹੜੇ ਦੋਸ਼ੀ ਇਹਦੇ ਚ ਫੜੇ ਗਏ ਇਹਦੇ ਚ ਇੱਕ ਜਤਿਨ ਕੁਮਾਰ ਰੋਹਨ ਹੈ ਇਹ ਸ਼ੁਕਰਪੁਰੇ ਦਾ ਹੈ ਇਹ ਹੀ ਵਾਸ ਦਾ ਮੇਨ ਐਗਜ਼ੀਕਿਊਟਰ ਇਨ ਅ ਉਥੇ ਸ਼ਰਾਬ ਠੇਕੇ ਦੇ ਬਾਹਰ ਗ੍ਰੇਨੇਡ ਸੁੱਟਿਆ ਸੀਗਾ ਤਾਂ ਇਹੀ ਇੱਕ ਇਹਦੇ ਚ ਹੋਰ ਇੱਕ ਐਂਟੀਟੀ ਆਂਦੀ ਹੈ ਮੈਂ ਬਾਅਦ ਚ ਤੁਹਾਨੂੰ ਦੱਸਾਂਗਾ ਦੱਸਾਂਗਾ ਮਨਿੰਦਰ ਬਿੱਲਾ ਉਹ ਇਹਨਾਂ ਨੂੰ ਸਾਰੀ ਡਾਇਰੈਕਸ਼ਨਸ ਦਿੰਦਾ ਸੀਗਾ ਇਹ ਉਹਦੇ ਟੱਚ ਸੀਗਾ ਤਾਂ ਬਾਕੀ ਜਿਹੜੇ ਮੋਡਿਊਲ ਦੇ ਮੈਂਬਰਸ ਐ ਨੇ ਰਿਕਰੂਟ ਕਰਤੇ ਉਹਨਾਂ ਨੂੰ ਰੋਪਨ ਕਰਤਾ ਇਸ ਤੋਂ ਇਲਾਵਾ ਇੱਕ ਵਰਜਿੰਦਰ ਸਿੰਘ ਸਾਜਨ ਹੈ ਤਾਂ ਹੀ ਵਾਸ ਦਾ ਡਰਾਈਵਰ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਤਾਂ ਇਹ ਮੋਟਰਸਾਈਕਲ ਚਲਾ ਰਹਾ ਸੀਗਾ ਜਿਹੜੇ ਮੌਕੇ ਤੇ ਗਏ ਸੀਗੇ ਇਸ ਤੋਂ ਇਲਾਵਾ ਬਹੁਤ ਵਧੀਆ ਕੰਮ ਕਰਦੇ ਹੋਏ ਬਟਾਲਾ ਪੁਲਿਸ ਦੀ ਟੀਮ ਨੇ ਨਾ ਜਸਟ ਜਿਹੜੇ ਬੰਦਿਆਂ ਨੇ ਗ੍ਰੇਨੇਡ ਛੁੱਟਿਆ ਸੀਗਾ ਉਹਨਾਂ ਨੂੰ ਫੜਿਆ ਬਲਕਿ ਇਹਦੇ ਵਿੱਚ ਜਿਹੜਾ ਲੌਜਿਸਟਿਕਲ ਮੋਡਿਊਲ ਹੈ ਤਾਂ ਉਹਦੇ ਵਿੱਚ ਵੀ ਦੋ ਬੰਦੇ ਸੀ ਕਾਬੂ ਕਰ ਲਏ ਪ੍ਰੀਲਿਮినਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਗ੍ਰੇਨੇਡ ਹੈ ਅੰਮ੍ਰਿਤਸਰ ਏਰੀਆ ਤੋਂ ਚੁੱਕਿਆ ਸੀਗਾ ਇਸ ਇੱਕ ਖਾਸ ਜਗ੍ਹਾ ਤੋਂ ਤਾਂ ਉਹਦੇ ਵਿੱਚ ਜਿਹੜੇ ਦੋ ਬੰਦੇ ਹੈ ਜਿਨ੍ਹਾਂ ਨੇ ਗ੍ਰੇਨੇਡ ਚੁੱਕਿਆ ਸੀਗਾ ਉਹਨਾਂ ਦਾ ਇੱਕ ਦਾ ਨਾਮ ਹੈ ਰਾਹੁਲ ਇੱਕ ਅਬਰਾਹਮ ਐਂਡ ਰੋਹਿਤ ਔਰ ਇੱਕ ਸੋਹਿਤ ਸਨਫ ਮੇਜਰ ਸਿੰਘ ਹੈ ਇੱਕ ਸ਼ੁਕਰਪੁਰੇ ਦਾ ਇੱਕ ਕਿਲਾ ਦੇਸਾ ਸਿੰਘ ਦਾ ਹੈ ਇਹ ਦੋ ਵੀ ਇਹਦੇ ਚ ਗ੍ਰਿਫਤਾਰ ਹੋਏ ਤਾਂ ਫਰਦਰ ਇਸ ਤਫਤੀਸ਼ ਨੂੰ ਹੋਰ ਪ੍ਰੋਫੈਸ਼ਨਲੀ ਕਰਦੇ ਹੋਏ ਈਵਨ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਪੈਸੇ ਦਾ ਆਧਾਨ ਪ੍ਰਦਾਨ ਜਿਹੜਾ ਹੈਗਾ ਉਹ ਵੀ ਇਹਦੇ ਵਿੱਚ ਇੱਕ ਬੰਦਾ ਸੀ ਗ੍ਰਿਫਤਾਰ ਕਰ ਲਿਆ ਉਹਦਾ ਨਾਮ ਹੈ ਰਾਹੁਲ ਮਸੀ ਸਨ ਆਫ ਲਿੱਟੋ ਮਸੀ ਇਹਦੇ ਖਾਤੇ ਦੇ ਵਿੱਚ ਵਾਰਦਾਤ ਤੋਂ ਪਹਿਲਾਂ ਕੁਝ ਪੈਸੇ ਆਏ ਸੀਗੇ ਉਹਦੀ ਸਾਡੇ ਕੋਲ ਟ੍ਰਾਂਜੈਕਸ਼ਨਸ ਹੈਗੀਆਂ ਰਿਕਾਰਡ ਵੀ ਹੈਗਾ ਐਂਡ ਜਦੋਂ ਇਹਨਾਂ ਨੇ ਵਾਰਦਾਤ ਕੀਤੀ ਫਿਰ ਇੱਕ ਪੋਸਟ ਇਨਸੀਡੈਂਟ ਹੈ ਇੱਕ ਟ੍ਰਾਂਜੈਕਸ਼ਨ ਹੋਈ ਹੈ ਇਹਨਾਂ ਨੂੰ ਪੈਸੇ ਇਹਨਾਂ ਦੇ ਖਾਤੇ ਦੇ ਵਿੱਚ ਆਏ ਹੈ ਸੋ ਇਹ ਵੀ ਅਸੀਂ ਇਹਦੇ ਵਿੱਚ ਗ੍ਰਿਫਤਾਰ ਕਰ ਲਿਆ ਈਵਨ देयर इज ਵਨ ਸੁਨੀਲ ਕੁਮਾਰ ਸਨ ਆਫ ਸੋਹਨ ਇਮੀ ਸ਼ੁਕਰਪੁਰੇ ਦਾ ਹੈ ਇਸ ਬੰਦੇ ਨੇ ਇਹਨਾਂ ਨੂੰ ਵਾਰਦਾਤ ਤੋਂ ਬਾਅਦ ਪਨਾ ਦਿੱਤੀ ਤਾਂ ਇਹ ਛਟਾ ਬੰਦਾ ਵੀ ਇਹਦੇ ਚ ਗ੍ਰਿਫਤਾਰ ਕਰ ਲਿਆ ਇਹ ਜਿਹੜਾ ਮੋਡਿਊਲ ਜਿਸ ਤਰ੍ਹਾਂ ਮੈਂ ਸ਼ੁਰੂ ਦੇ ਵਿੱਚ ਕਿਹਾ ਇੱਕ ਮੰਨੂ ਅਗਵਾਨ ਦਾ ਬੰਦਾ ਰਨ ਕਰ ਰਹਾ ਸੀਗਾ ਪਰ ਇਹਨਾਂ ਦਾ ਜਿਹੜਾ ਹੈਂਡਲਰ ਹੈ ਇੱਕ ਮਨਿੰਦਰ ਬਿੱਲਾ ਹੈ ਇਹ ਦਕੋਹੇ ਦਾ ਰੈਣ ਵਾਲਾ ਹੈ ਕੁਮਾਨ ਥਾੜੇ ਦੇ ਵਿੱਚ ਪੈਂਦਾ ਹੈ ਇਹਦੀ ਸ਼ਮੂਲੀਅਤ ਕਿਲਾ ਲਾਲ ਸਿੰਘ ਦੇ ਵਿੱਚ ਜਿਹੜਾ ਇਨਸੀਡੈਂਟ ਪਿੱਛੇ ਹੋਇਆ ਸੀਗਾ ਉਹਦੇ ਵਿੱਚ ਵੀ ਆਈ ਸੀਗੀ ਕੁਰਤਕ ਜਿਹੜੀ ਸਾਡੀ ਤਫ਼ਤੀਸ਼ ਹੈ ਇਹਦੇ ਵਿੱਚ ਅਸੀਂ ਜਦੋਂ ਇਹਨਾਂ ਨੂੰ ਪਰਪਸ ਪੁੱਛਿਆ ਇਹਦਾ ਕੀ ਸੀਗਾ ਤਾਂ ਬੇਸਿਕਲੀ ਇਹ ਟਰਰ ਫੈਲਾਣਾ ਚਾਹੁੰਨੇ ਸੀਗੇ دہشت ਫੈਲਾਣਾ ਚਾਹੁੰਨੇ ਸੀਗੇ ਕਿ ਜੇ ਇਹ ਬਲਾਸਟ ਹੋ ਜਾਂਦਾ ਉਥੇ ਮੌਕੇ ਤੇ ਤਾਂ ਇਹ ਫਿਰ ਗਾਂ ਇਹਨਾਂ ਕੋਲੋਂ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ ਉਹਨਾਂ ਕੋਲੋਂ ਐਕਸਟਰੈਸ਼ਨ ਕਰਨੀ ਸੀਗੀ ਇਹ ਇਹਨਾਂ ਦੀ ਮਨਸ਼ਾ ਸੀਗੀ ਸੋ ਦੇ ਵਾਂਟਿਡ ਟੂ ਸਟੋਕ ਟਰਰ ਇਹ ਮੇਨ ਇਹਨਾਂ ਦਾ ਮਕਸਦ ਸੀਗਾ ਇਨ ਫੈਕਟ ਇੰਟਰਸਟਿੰਗ ਗੱਲ ਇਹਦੇ ਵਿੱਚ ਇਹ ਹੈ ਕਿ ਜਦੋਂ ਇਹਨਾਂ ਨੇ ਰਾਤ 10:30 ਵਜੇ ਵਾਰਦਾਤ ਕੀਤੀ ਤਾਂ ਉਹ ਗ੍ਰੇਨੇਡ ਜਿਹੜਾ ਇਹਨਾਂ ਨੇ ਛੱਡਿਆ ਸੀਗਾ ਉਹ ਨਹੀਂ ਫਟਿਆ ਤਾਂ ਆਊਟ ਆਫ ਡੈਸਪੀਰੇਸ਼ਨ ਫ੍ਰਸਟ੍ਰੇਸ਼ਨ ਕਿਉਂਕਿ ਪੈਨਿਕ ਕੋਈ ਕ੍ਰੀਏਟ ਨਹੀਂ ਹੋਇਆ ਪੁਲਿਸ ਨੂੰ ਵੀ ਪਤਾ ਨਹੀਂ ਲੱਗਿਆ ਇਹਨਾਂ ਨੇ মিডিਆ ਨੂੰ ਕਾਲਸ ਕਰਨਾ ਸਟਾਰਟ ਕਰਤਾ ਇਹਨਾਂ ਦਾ ਇੱਕ ਬਹੁਤ ਵੱਡਾ ਜਿਹੜਾ ਪਰਪਸ ਇਹ ਵੀ ਸੀਗਾ ਕਿ ਅਸੀਂ ਆਪਣੇ ਆਪ ਨੂੰ ਹਾਈਲਾਈਟ ਕਰੀਏ ਜਦੋਂ ਉਹ ਸ਼ੋਹਰਤ ਇਹਨਾਂ ਨੂੰ ਮਿਲੀ ਨਹੀਂ ਜਦੋਂ ਕੁਝ ਹੋਇਆ ਹੀ ਨਹੀਂ ਤੇ ਇਹ ਅੱਪੇ ਹੀ মিডিਆ ਹਾਊਸਸ ਨੂੰ ਕਾਲ ਕਰਨ ਲੱਗ ਪਈ ਅਸੀਂ ਜੀ ਵਾਰਦਾਤ ਕੀਤੀ ਹੈ ਤਾਂ ਇਹ ਬੜਾ ਇੰਟਰਸਟਿੰਗਲੀ ਇਹਦੇ ਵਿੱਚ ਪੁਲਿਸ ਤੋਂ ਪਹਿਲਾਂ মিডিਆ ਉੱਥੇ ਪਹੁੰਚ ਗਈ ਐਂਡ ਇਨ ਦਾ ਮਾਰਨਿੰਗ ਇਹ ਆਪਣੇ ਫੇਸਬੁਕ ਤੇ ਇਹਦੀ ਰਿਸਪਾਂਸਿਬਿਲਟੀ ਚੁੱਕਦੇ ਹੈ ਗੋਪੀ ਨਵਾਂ ਸ਼ਹਿਰਿਆ ਐਂਡ ਮੰਨੂ ਅਗਵਾਨ ਤਾਂ ਉਸ ਤੋਂ ਬਾਅਦ ਜਦੋਂ ਸਾਡੀ ਟੀਮਸ ਮੌਕੇ ਤੇ ਜਾਂਦੀ ਹੈ ਤਾਂ ਇਹਦੇ ਵਿੱਚ ਜਦੋਂ ਅਸੀਂ ਗ੍ਰੇਨੇਡ ਨੂੰ ਇਨਸਪੈਕਟ ਕਰ ਲਿਆ ਕਿਉਂਕਿ ਇਹਨਾਂ ਨੂੰ ਡਾਇਰੈਕਸ਼ਨਸ ਇੱਕ ਵੀਡੀਓ ਕਾਲ ਰਾਹੀਂ ਮਾਸੂਲ ਹੋਈ ਸੀਗੀ ਇਹਨਾਂ ਨੇ ਜਦੋਂ ਗ੍ਰੇਨੇਡ ਚੁੱਕਿਆ ਇਟ ਵਾਸ ਇਨ ਪਾਰਟਸ ਉਹ ਅਸੈਂਬਲਡ ਗ੍ਰੇਨੇਡ ਨਹੀਂ ਸੀਗਾ ਤਾਂ ਇਹਨਾਂ ਨੂੰ ਵੀਡੀਓ ਕਾਲ ਰਾਹੀਂ ਇਨਸਟਰਕਸ਼ਨਸ ਆਂਦੀ ਹੈ ਕਿ ਇਹ ਕਿਵੇਂ ਜੋੜਨਾ ਹੈ ਕਿਵੇਂ ਕਰਨਾ ਹੈ ਸਾਰਾ ਕੁਝ ਇੱਕ ਟਿਊਟੋਰੀਅਲ ਵਾਂਗੂ ਇਹਨੂੰ ਸਮਝਾਇਆ ਜਾਂਦਾ ਹੈ ਬਟ ਵਿਦਆਊਟ ਐਨੀ ਟੈਕਨੀਕਲ ਨੋਹਾਊ ਇਹਨਾਂ ਨੂੰ ਪਤਾ ਨਹੀਂ ਸੀਗਾ ਕੋਈ ਐਕਸਪਰਟਿਸ ਨਹੀਂ ਸੀਗਾ ਇਹਨਾਂ ਨੇ ਆਪਣੇ ਤਰੀਕੇ ਨਾਲ ਜੋੜਿਆ ਤਾਂ ਇਵਨ ਜਦੋਂ ਅਸੀਂ ਮੌਕੇ ਤੇ ਗਏ ਪ੍ਰਾਈਮ ਫੇਸੀ ਸਾਨੂੰ ਲੱਗਿਆ ਕਿ ਇਹ ਸ਼ਾਇਦ ਅਸਲ ਗ੍ਰੇਨੇਡ ਵੀ ਨਹੀਂ ਹੈ ਇਟਸ ਅ ਡਮੀ ਗ੍ਰੇਨੇਡ ਜਿਹੜੀ ਸਾਡੀ ਪਹਿਲੀ ਆਬਜ਼ਰਵੇਸ਼ਨ ਸੀਗੀ ਜਿਸ ਤਰ੍ਹਾਂ ਉਹ ਅਸੈਂਬਲਡ ਸੀਗਾ ਉਸ ਤੋਂ ਬਾਅਦ ਚਲੋ ਸਾਡੀ ਬੀਡੀ ਟੀਮ ਆਈ ਬੀਡੀ ਟੀਮ ਨੇ ਮੁੱਕਾ ਵੇਖ ਲਿਆ ਉਹਨਾਂ ਨੇ ਉਸ ਨੂੰ ਰਿਕਵਰ ਕਰ ਲਿਆ ਦੈਨ ਦੇ ਕਨਕਲੂਡਡ ਕਿ ਇਹ ਅਸਲ ਗ੍ਰੇਨੇਡ ਹੈ ਇਟਸ ਐਨ ਆਰਜੀਜ਼ ਗ੍ਰੇਨੇਡ ਉਸ ਤੋਂ ਬਾਅਦ ਉਹਦਾ ਅਸੀਂ ਡਿਸਪੋਜ਼ਲ ਕਰਾਤਾ ਤਾਂ ਉਹ ਡਮੀ ਗ੍ਰੇਨੇਡ ਨਹੀਂ ਸੀਗਾ ਸੋ ਉਸ ਤੋਂ ਬਾਅਦ ਜਦੋਂ ਇਹ ਸਾਰਾ ਇਨਕਸ਼ਾਪ ਹੋਇਆ ਜਿਹੜਾ ਇਹਦੇ ਵਿੱਚ ਐਫਆਈਆਰ ਹੈ ਉਹਦੇ ਵਿੱਚ ਅਸੀਂ ਸੈਕਸ਼ਨ 111 ਜਿਹੜਾ ਆਰਗੇਨਾਈਜ਼ ਕ੍ਰਾਈਮ ਦਾ ਹੈ ਉਹ ਅਸੀਂ ਪਰਚੇ ਦੇ ਵਿੱਚ ਐਡ ਕਰ ਲਿਆ 61 ਸਬਸੈਕਸ਼ਨ 2 ਆ ਬੀ ਐਨ ਐਸ ਪਲੱਸ ਸੈਕਸ਼ਨਸ ਆਫ 13 14 16 17 18 18 ਬੀ ਐਂਡ 20 ਆਫ ਯੂ ਐਪੀ ਐ ਜਿਹੜਾ ਟੈਰਰ ਕੇਸਸ ਦੇ ਵਿੱਚ ਅਸੀਂ ਇਨਵੋਕ ਕਰਦੇ ਆ ਫਰਦਰ ਇਹਦੇ ਵਿੱਚ ਜਿਹੜਾ ਇੱਕ ਬੰਦਾ ਹੈ ਜਿਹਦਾ ਨਾਮ ਜਤਨ ਕੁਮਾਰ ਹੈ ਜਦੋਂ ਅਸੀਂ ਕੱਲ ਇਹਨਾਂ ਦਾ ਰਿਮਾਂਡ ਕੋਰਟ ਵੱਲੋਂ ਹਾਸਲ ਇਹਨਾਂ ਦਾ ਕਰ ਲਿਆ ਸੀਗਾ ਉਸ ਤੋਂ ਬਾਅਦ ਇਹਦੇ ਕੋਲੋਂ ਅਸੀਂ ਇੱਕ ਪਿਸਤਲ ਦੀ ਬਰਾਮਦਗੀ ਉਹਨੂੰ ਕਰਨ ਲਈ ਲਿਜਾ ਰਹੇ ਸੀਗੇ ਉਹਦੇ ਵਿੱਚ देयर वाज ਐਕਸੀਜ ਆਫ ਫਾਇਰ ਐਂਡ ਹੀ ਵਾਸ ਇੰਜੂਰਡ ਇਨ ਹਿਸ ਨੀ देन ਹੀ ਵਾਸ ਸ਼ਿਫਟਡ ਟੂ ਸਿਵਲ ਹਸਪੀਟਲ ਬਟਾਲਾ ਬਟ ਹੀ ਇਜ਼ ਸੇਫ ਐਂਡ ਸਟੇਬਲ ਇਨੀਸ਼ੀਅਲੀ ਜਦੋਂ ਆ ਉਹ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਐਕਸਪਲੋਸਿਵ ਐਕਟ ਦੀ ধারਾਂ ਦੇ ਤਹਿਤ ਸ਼ੁਰੂ ਦੇ ਵਿੱਚ ਪਰਚਾ ਦਰਜ ਹੋਇਆ ਫਿਰ ਜਦੋਂ ਸਾਰਾ ਇਨਕਸ਼ਾਫ ਹੋਇਆ ਐਂਡ ਇਹਨਾਂ ਦੀ ਮਨਸ਼ਾ ਕੀ ਸੀਗੀ ਪੂਰੀ ਕਾਂਸਪੀਰੇਸੀ ਕੀ ਸੀਗੀ ਇਹਦੇ ਵਿੱਚ ਫਿਰ ਅਸੀਂ ਬੀਐਨਐਸ ਦੀ 111 ਐਂਡ ਕਾਰਟ 2 ਜਿਹੜਾ ਇਨਵੋਕ ਕਰਤਾ ਇਸ ਤੋਂ ਇਲਾਵਾ UAPA ਦੇ ਵਕ ਵਕ ਜਿਹੜੀ ਧਾਰਾਾਂ ਸੀ ਇਹਦੇ 'ਚ ਇਨਵੋਕ ਕਰਦੀਆਂ ਸਰ ਲੋਕ ਫੜੇ ਗਿਆ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਕ੍ਰਿਮੀਨਲ ਬੈਕਗ੍ਰਾਉਂਡ Oh that's part of investigation ਹਜੇ ਮੇਰੇ ਕੋਲ ਰਿਕਾਰਡ ਨਹੀਂ ਹੈ that will be shared subsequently ਆਈ दे think 4 days ਨਹੀਂ ਅਸੀਂ ਜਦੋਂ ਇਹਨਾਂ ਨੇ Facebook ਪੋਸਟ ਰਾਹੀਂ ਇਹਦੀ ਰਿਸਪੌਂਸਿਬਿਲਟੀ ਚੁੱਕੀ ਹੈ ਤਾ ਉਹ ਵੀ ਅਸੀਂ ਉਹਨੂੰ ਵੀ ਨਾਮਿਨੇਟ ਕਰਤਾ ਇਨਫੈਕਟ ਪਿੱਛੇ ਕੁਝ ਕੇਸਸ ਦੇ ਵਿੱਚ ਉਹਦਾ ਰੈਗੂਲਰਲੀ ਨਾਮ ਆ ਰਿਹਾ ਤਾਂ ਉਹਨੂੰ ਵੀ ਅਸੀਂ ਹੀ ਇਸ ਅਕਿਊਸਡ ਇਨ ਦਿਸ ਕੇਸ ਕੋਈ ਖੰਭ ਨਹੀਂ ਜਣਾ ਰਿਹਾ ਮਨੂ ਉਹ ਉਹ ਚਲੋ ਵੀ نو ਉਹ ਫੋਰਨ ਬੇਸਡ ਹੈ ਬਟ ਉਹ ਸਾਡੀ ਡੀਟੇਲ ਅਸੀਂ ਸ਼ੇਅਰ ਨਹੀਂ ਕਰ ਸਕਦੇ ਬਿੱਲਾ ਦੀ ਕਿਹੜੀ ਕਿਤਾਬ ਹੈ ਉਹ ਵੀ ਬਿੱਲਾ ਵੀ ਫੋਰਨ ਬੇਸਡ ਹੈ ਇਹ ਜਿਹੜਾ ਮੰਨੂ ਅਗਵਾਨ ਇਹ ਡਾਇਰੈਕਟਲੀ ਇਹਨਾਂ ਨੂੰ ਨਹੀਂ ਇਨਸਟਰੁਕਟ ਕਰ ਰਿਹਾ ਸੀਗਾ ਇੱਕ ਇੰਟਰਮੀਡੀਅਰੀ ਐਂਟੀਟੀ ਹੈ ਮਨਿੰਦਰ ਬਿੱਲਾ ਉਦੇ ਰਾਹੀਂ ਉਹ ਇਹਨਾਂ ਨੂੰ ਚਲਾ ਰਾ ਸੀਗਾ ਤਾਂ ਇਹਦਾ ਮਨਿੰਦਰ ਬਿੱਲੇ ਦਾ ਪਿੱਛੇ ਇੱਕ ਅਟੈਕ 'ਚ ਵੀ ਨਾਮ ਆਇਆ ਸੀਗਾ ਤਾਂ ਬਟ ਐਜ਼ ਆਫ ਨਾਊ ਉਹ ਫੋਰਨ ਬੇਸਡ ਹੈ ਬਾਕੀ ਅਸੀਂ ਉਹਦੇ ਤੇ ਇੰਟਰਨੈਸ਼ਨਲ ਜਿਹੜੀ ਏਜੰਸੀਜ਼ ਹੈ ਉਹਨਾਂ ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨੂੰ ਵੀ ਜਲਦ ਅਸੀਂ ਕਾਬੂ ਕਰਾਂਗੇ ਸਰ ਇਨਵੈਸਟੀਗੇਸ਼ਨ ਕੋਈ ਪਤਾ ਚੱਲਿਆ ਸਰ ਕਿਸ ਬੇਸ ਦੇ ਆਮਨ ਨਾਲ ਜੁੜ ਕੇ ਲਾਰਚ ਕਰਕੇ ਜਾਂ ਫਿਰ ਨਸ਼ੇ ਦੀ ਤੋਤੀ ਕਰਕੇ ਨਹੀਂ ਇਹਨਾਂ ਦਾ ਪਿੱਛੇ ਜਿਹੜਾ ਮਨਿੰਦਰ ਬਿੱਲਾ ਹੈ ਇਹਨਾਂ 'ਚੋਂ ਇੱਕ ਬੰਦਾ ਹੈ ਉਹਦੇ ਨਾਲ ਪਹਿਲਾਂ ਹੀ ਪੁਰਾਣਾ ਵਾਕਫੀਅਤ ਸੀਗੀ ਸੋ ਉਹਨਾਂ ਨੇ ਓਵਰ ਅ ਪੀਰੀਅਡ ਆਫ ਟਾਈਮ ਨੂੰ ਬ੍ਰੇਨ ਵਾਸ਼ ਕਰਤਾ ਰੈਡਿਕਲਾਈਜ਼ ਕਰਤਾ ਨਾਲ ਪੈਸੇ ਦੀ ਲਾਲਚ ਵੀ ਦਿੱਤੀ ਕੁਝ ਪੈਸੇ ਉਹਨਾਂ ਨੂੰ ਮਸੂਲ ਵੀ ਹੋਏ ਬਟ ਬਹੁਤ ਘੱਟ ਰਕਮ ਸ਼ੁਰੂ ਦੇ ਵਿੱਚ ਤਾਂ 1000 ਰੁਪਏ ਪਾਇਆ ਫਿਰ ਆਈ ਥਿੰਕ 10000 ਰੁਪਏ ਬਾਅਦ ਚ ਪਾਇਆ ਤਾਂ ਬਹੁਤ ਘੱਟ ਰਕਮ ਉਹਨੂੰ ਪਾਈ ਸੀਗੀ ਤਾਂ ਉਹਦੇ ਵਿੱਚ ਬਟ ਲਾਲਚ ਬਹੁਤ ਵੱਡੀ ਦਿੱਤੀ ਸੀਗੀ ਉਹ ਪੈਸੇ ਕਿਸੇ ਨੂੰ ਇਹਨਾਂ ਨੂੰ ਮਿਲੇ ਨਹੀਂ ਥੈਂਕ ਯੂ